ਅੱਜ ਰਿਐਕਸ਼ਨ ਵੀਡੀਓ ਦੇਖਿਓ ਤੁਸੀਂ।
ਫਰਿੱਜ 'ਚ ਨਾ ਆਹ ਪਈ ਸੀ, ਮੈਂ ਪਾਣੀ ਪੀਣਾ ਸੀ ਠੰਡਾ, ਤੇ ਹੈ ਨਾ ਮਤਲਬ ਮੈਂ ਜਦੋਂ ਉਹ ਮਤਲਬ ਮੈਂ ਬਰਫ਼ ਕੱਢਣ ਲੱਗੀ, ਕਿਉਂਕਿ ਬੋਟਲਸ ਵਗੈਰਾ ਅਸੀਂ ਨਹੀਂ ਲਗਾ ਰਹੇ ਹਜੇ, ਉਹਦੇ ਵਿੱਚ ਨਾ ਆਹ ਲੁਕੋਈ ਹੋਈ ਪਈ ਸੀ। ਰੱਬ ਜਾਣੇ ਹੁਣ ਕਿਹਦੀ ਹੈ, ਜਸ਼ਨ ਦੀ ਹੈ ਜਾਂ ਲਵ ਦੀ ਹੈ, ਪਰ ਮੈਂ ਹੁਣ ਐਕਚੁਅਲੀ ਮੇਰੀ ਪ੍ਰੋਬਲਮ ਇਹ ਆ, ਮੇਰੇ ਸਾਹਮਣੇ ਪਈ ਚੀਜ਼ ਆ, ਕੋਈ ਮੈਨੂੰ ਨਾ ਦੇ, ਮੈਨੂੰ ਮਨਜ਼ੂਰ ਹੈ, ਪਰ ਮੈਂ ਲੁਕੋਈ ਹੋਈ ਲੱਭ ਕੇ ਖਾਊਂਗੀ, ਲੁਕੋਈ ਹੋਈ ਲੱਭ ਕੇ ਖਾਊਂਗੀ ਮੈਂ, ਇੱਦਾਂ ਦੀ ਆ। ਇਹਦਾ ਰੈਪ ਜਿਹਾ ਇੱਥੇ ਹੀ ਸੱਟਤਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਇਹ ਖਾ ਚੁੱਕੀ ਹੈ। ਸਾਹਿਬ ਥੱਲੇ ਬੈਠੇ ਰੋਟੀ ਖਾਈ ਜਾਂਦੇ ਸੀਗੇ, ਉਹਨਾਂ ਨੂੰ ਹੁਣੀ ਰੋਟੀ ਬਣਾ ਕੇ ਦੇ ਕੇ ਆਈ ਹਾਂ। ਹੋਰ ਕਿਤੇ ਆ ਵੀ ਨਾ ਜਾਣ। ਕਾਮਰੇਡ ਵਾਲਿਆਂ ਵਾਂਗੂ ਰੇਡ ਮਾਰਦੇ ਜਦ ਵੀ ਆਉਂਦੇ ਆ। ਸੋ ਚਲੋ ਆਪਾਂ ਆਈਸਕ੍ਰੀਮ ਖਾ ਕੇ ਮਿਲਾਂਗੇ ਤੁਹਾਨੂੰ ਤੇ ਸਾਹਿਬ ਦਾ ਰਿਐਕਸ਼ਨ ਦਿਖਾਉਂਗੀ ਵੀ ਉਹ ਕੀ ਕਰਦੇ ਕੀ ਨਾ ਕਰਦੇ। ਜੇ ਉਹਨਾਂ ਦੀ ਹੋਈ, ਜੇ ਜਸ਼ਨ ਦੀ ਹੋਈ ਫਿਰ ਜਸ਼ਨ ਦਾ ਰਿਐਕਸ਼ਨ। ਮਤਲਬ ਇਹ ਪ੍ਰੋਬਲਮ ਆ, ਮੈਂ ਚੀਜ਼ ਮੇਰੇ ਤੋਂ ਕੋਈ ਲੁਕੋਵੋ ਨਾ, ਮੇਰੇ ਸਾਹਮਣੇ ਪਈ ਆ, ਨਹੀਂ ਦੇਣੀ, ਚੱਕਰ ਨਹੀਂ ਕੋਈ, ਚੱਲ ਜੂਗਾ। ਪਰ ਜੇ ਮੇਰੇ ਤੋਂ ਲੁਕੋ ਕੇ ਰੱਖੀ ਆ, ਜੇ ਮੇਰੇ ਤੋਂ ਲੁਕੋਈ ਆ ਨਾ, ਲੱਭ ਕੇ ਖਾਊਂਗੀ। ਚਲੋ ਖਾ ਕੇ ਮਿਲਦੀ ਹਾਂ, ਠੀਕ ਹੈ।
ਕੁਛ ਵੀ ਨਹੀਂ ਬਚਿਆ।
ਹੱਦ ਆ ਯਾਰ, ਕੁਛ ਮੰਗਾਉਣਾ ਹੁੰਦਾ ਉਹ ਮੰਗਾ ਲਿਆ ਕਰ।
ਗਾਇਸ, ਮੈਂ ਤੁਹਾਨੂੰ ਆਲਰੇਡੀ ਦੱਸ ਕੇ ਹਟੀ ਹਾਂ ਨਾ ਰਿਐਕਸ਼ਨ।
ਕੁਛ ਮੰਗਾਉਣਾ ਹੋਵੇ ਤਾਂ ਉਹ ਮੰਗਾ ਲਾ। ਦੱਸ ਹੁਣ ਬਾਹਰ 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 ਕਿਹੜਾ ਐ ਨਹੀਂ ਯਾਰ।
ਇੱਧਰ ਆਓ ਪਲੀਜ਼, ਮੇਰੀ ਕਮ ਪਲੀਜ਼ ਕਮ। ਤੁਹਾਨੂੰ ਪਤਾ ਮੇਰੀ ਫਾਈਵ ਦੋ ਲਿਆਉਣੀਆਂ ਚਾਹੀਦੀਆਂ ਸੀ। ਤੁਹਾਨੂੰ ਪਤਾ ਮੈਨੂੰ ਹਰਗਿਜ਼ ਮਨਜ਼ੂਰ ਨਹੀਂ ਹੈਗਾ ਕਿ ਚੀਜ਼ ਲੁਕੋ ਕੇ ਪਈ ਹੋਵੇ। ਮੈਂ ਸੋਚਿਆ ਮੈਂ ਕਿਹਾ ਪਾਣੀ ਪੀ
ਚੱਲ ਲਿਆ ਕੇ ਤਾਂ ਦਿੱਤਾ। ਮੈਕਰੋਨੀ ਤੈਨੂੰ ਲਿਆ ਕੇ ਦਿੱਤੀ, ਕੁਰਕੁਰੇ ਤੈਨੂੰ ਲਿਆ ਕੇ ਦਿੱਤੇ।
ਯਾਰ, ਆਈਸਕ੍ਰੀਮ ਗਰਮੀ ਆ, ਬੰਦਾ ਦੋ ਲੈ ਆਵੇ।
ਤੈਨੂੰ ਮੈਕਰੋਨੀ ਤੇ ਕੁਰਕੁਰੇ, ਮੈਨੂੰ ਆਹਾ ਤੇ ਉਹ ਆਈਸਕ੍ਰੀਮ।
ਯਾਰ, ਦੁਕਾਨ ਤੇ ਤੁਸੀਂ ਜਾਂਦੇ ਹੋ, ਤੁਸੀਂ ਡਿਸਾਈਡ ਕਰ।
ਹੱਦ ਆ ਯਾਰ। ਕੱਲ ਜੂਸ ਲਿਆਂਦਾ, ਉਹ ਨਹੀਂ ਮਿਲਿਆ। ਬਾਹਰ ਤੇਰਾ ਬੰਦ ਸਾਰਾ ਕੁਝ। ਬਸ ਜਿਹੜੀ ਮਾੜੀ ਜਿਹੀ ਚੀਜ਼ ਮੈਂ ਲਿਆ ਕੇ ਆਇਆ, ਪੰਜਾਂ ਵਾਲੀ ਤੈਨੂੰ ਪੰਜਾਂ ਵਾਲੀ ਮਿਲਣੀ ਬਸ।
ਦੇਖ, ਦੇਖੋ ਜੀ ਰਿਐਕਸ਼ਨ, ਤੁਹਾਨੂੰ ਕਿਹਾ ਸੀ ਨਾ ਦਿਖਾਉਂਗੀ।
ਯਾਰ ਨਵੀਂ ਫਰਿੱਜ ਲਵਾਵਾਂ? ਬੰਦ ਕਰ ਲਾ ਹੁਣ।
ਤੁਹਾਨੂੰ ਪਤਾ ਵੀ ਮੈਂ ਮੇਰੇ ਸਾਹਮਣੇ ਪਈ ਇਹ ਚੀਜ਼ ਨਾ ਮੈਨੂੰ ਦੱਸਿਆ ਹੋਵੇ, ਮੈਨੂੰ ਕੋਈ ਇਸ਼ੂ ਨਹੀਂਗਾ,
ਹੁਣ ਨਵੀਂ ਲਿਆ ਕੇ ਦੇ ਦੇ, ਗੱਲ ਖਤਮ। ਕਿਵੇਂ ਸੀਗੀ ਉਹ?
ਕੋਈ ਵੀ ਇਸ਼ੂ ਨਹੀਂ ਮੈਨੂੰ। ਠੀਕ ਸੀ।
ਕੀ ਕਰ ਜਲਦੀ।
ਕਰਤਾ ਗੋਲ ਵਿਚਾਰੇ ਦਾ। ਤੇ ਸੋਹਣੇ ਤੁਸੀਂ ਵੀ ਉਦੋਂ ਮੇਰੀ ਕੋਰਨੇਟੋ ਖਾ ਗਏ ਸੀਗੇ ਨਾ, ਮੈਂ ਕੁਛ ਨਹੀਂ ਸੀ ਨਾ ਬੋਲੀ।
ਜਸ਼ਨ ਨੇ ਲਿਆਂਦੀ ਸੀ ਤੇਰੀ ਥੋੜੀ ਜਿਹੀ।
ਜਸ਼ ਮੇਰੀ ਸੀ ਉਹ।
ਮੈਂ ਆਪਣੀ ਲਿਆਂਦੀ ਸੀ, ਉਹ ਖਾਧੀ ਆ।
ਯਾਰ, ਆਹੀ ਤਾਂ ਤੁਹਾਡੇ 'ਚ ਕਮੀ ਆ, ਆਪਦੀ ਗਲਤੀ ਨਹੀਂ ਮੰਨਦੇ। ਇੱਧਰ ਸੁਣੋ।
ਮੈਂ ਯਾਰ ਉਹ ਪਾਣੀ ਭਰ ਜਾਣਾ, ਮੈਨੂੰ ਉਧਰ ਧਿਆਨ ਦੇ ਲੈਣ ਦੇ।
ਬੁਰਾ ਤਾਂ ਐਕਚੁਅਲੀ ਮੈਨੂੰ ਬਹੁਤ ਜ਼ਿਆਦਾ ਲੱਗ ਰਿਹਾ ਵਾ ਤੇ ਇਹਨਾਂ ਨੂੰ ਆਪਣਾ ਬੁਰਾ ਨਹੀਂ ਲੱਗ ਰਿਹਾ। ਉਸ ਦਿਨ ਇਹਨਾਂ ਨੇ ਮੇਰੀ ਕੋਰਨੇਟੋ ਖਾਧੀ, ਮੈਂ ਕੁਝ ਬੋਲਿਆ ਹੀ ਨਹੀਂ ਕਿ ਕੋਈ ਗੱਲ ਨਹੀਂ ਯਾਰ, ਪਿਆਰ ਆ। ਮੇਰਾ ਜੇ ਕੋਈ 40 50 ਦੀ ਉਹ ਖਾ ਵੀ ਗਿਆ ਮੇਰੀ ਆਈਸਕ੍ਰੀਮ ਤਾਂ ਕੀ ਜਾਂਦਾ। ਮੇਰੇ 40 50 ਇੱਧਰ ਉੱਧਰ ਹੋ ਗਏ, ਕੋਈ ਗੱਲ ਨਹੀਂ। ਪਰ ਜੋ ਤੁਸੀਂ ਕਰ ਰਹੇ ਹੋ ਨਾ ਬਾਬੂ, ਓ ਬਾਬੂ, ਖਾਣਾ ਖਾਇਆ ਮੇਰੇ ਬਾਬੂ ਨੇ? ਮੈਂ ਨਾ ਥਾਣਾ ਥਾਂ 'ਚ ਵਿਅਸਤ ਕਰ ਰਿਹਾ। ਡਾਂਸ ਕਰ ਪਹਿਲਾਂ ਮੇਰੇ ਨਾਲ ਥੋੜਾ ਜਿਹਾ, ਥੋੜਾ ਜਿਹਾ ਡਾਂਸ, ਇੱਕ ਵਾਰੀ, ਇੱਕ ਵਾਰੀ ਮੇਰੇ ਨਾਲ ਇੱਧਰ ਡਾਂਸ ਕਰ ਦੇ ਮਾੜਾ ਜਿਹਾ, ਵੀਡੀਓ 'ਚ ਦੇਖ, ਵੀਡੀਓ 'ਚ ਦੇਖ ਕੇ ਡਾਂਸ ਕਰ ਦੇ।
ਤੂੰ ਕਰ ਦੇ, ਮੈਂ ਫਿਰ ਕੂਲਰ ਲਾ ਦੇਣਾ। ਮੈਂ ਕੱਪੜੇ ਪਾਉਣੇ ਆ।
ਐਟ the and ਤਾਂ ਫਿਰ ਲਵ ਨੂੰ ਮੈਂ ਮਨਾ ਹੀ ਲਿਆ ਸੀ, ਮਕਰੋਨੀ ਬਣਾ ਕੇ ਦਿੱਤੀ। ਕਹੀ ਜਾਂਦੇ ਸੀ ਮੈਂ ਨਹੀਂ ਮੰਨਿਆ, ਬਟ ਮੈਂ ਫਿਰ ਵੀ ਮਨਾ ਲਿਆ ਸੀ ਉਹਨਾਂ ਨੂੰ।
ਹੁਣ ਤਾਂ ਨਹੀਂ ਗੁੱਸਾ ਕਰਦੇ ਕਿ ਮੇਰੇ ਉਹ ਖਾ ਗਿਆ ਆਈਸਕ੍ਰੀਮ? ਬਣਾ ਕੇ ਦਿੱਤੀ ਹੈ ਨਾ ਮਕਰੋਨੀ, ਬੋਲੀ ਜਾਂਦੇ ਹੋ। Okay, bye.